ਹਰ ਸਾਲ ਹੀ ਕਰਦੇ ਹਾਂ। ਇਸ ਸਾਲ ਅਸੀਂ ਕੁਝ ਜ਼ਿਆਦਾ ਇੰਜੋਏ ਕੀਤਾ ਕਿਉਂਕਿ ਤੀਆਂ ਇੱਕ ਨਾ ਇੱਕ ਜ਼ਰੀਆ ਹੈ ਸਾਰੇ ਲੇਡੀਜ਼ ਨੂੰ ਇਕੱਠੇ ਹੋਣ ਦਾ, ਮਿਊਜ਼ਿਕ ਦੇਣ ਦਾ, ਉਹਨਾਂ ਨਾਲ ਮਤਲਬ ਇੰਜੋਏ ਕਰਨ ਦਾ, ਹੈ ਨਾ। ਇਸ ਕਰਕੇ ਅਸੀਂ ਇਹ ਤੀਆਂ ਮਨਾਉਂਦੇ ਹਾਂ ਅਤੇ ਸਾਡੇ ਫਰੈਂਡ ਸਰਕਲ ਇਕੱਠੇ ਹੁੰਦੇ ਨੇ, ਸਾਡੇ ਕਲਾਸਮੇਟ ਇਕੱਠੇ ਹੁੰਦੇ ਨੇ। ਜਿਹੜਾ ਕੋਈ ਦੁੱਖ ਹੈ, ਕੋਈ ਸੁੱਖ ਹੈ, ਹੈ ਨਾ, ਸਾਰਾ ਅਸੀਂ ਉਹਨਾਂ ਨਾਲ ਸ਼ੇਅਰ ਕਰਦੇ ਹਾਂ। ਹਾਂਜੀ।
ਕਿੰਨਾ ਗਰੁੱਪ ਹੈ ਤੁਹਾਡਾ?
ਸਾਡਾ ਗਰੁੱਪ ਹੈਗਾ ਜੀ 45 ਦਾ, 45 ਦਾ ਗਰੁੱਪ ਹੈ ਅਤੇ ਅੱਗੇ ਅੱਗੇ ਅਸੀਂ ਮਤਲਬ ਵਧੀ ਜਾ ਰਹੇ ਹਾਂ, ਘੱਟ ਨਹੀਂ ਰਹੇ ਹਾਂ, ਵੱਧ ਰਹੇ ਹਾਂ।
ਫੰਕਸ਼ਨ ਮਨਾਇਆ?
ਅਸੀਂ ਘੱਟੋ ਘੱਟ ਸਾਨੂੰ 10 ਸਾਲ ਹੋ ਗਏ ਮਨਾਉਂਦੇ ਨੂੰ। ਹਾਂਜੀ ਹਾਂ, 10 ਸਾਲ ਹੋ ਗਏ ਜੀ ਮਨਾ ਰਹੇ ਹਾਂ, ਕਰ ਰਹੇ ਹਾਂ।
ਕੀ ਕਹਿਣਾ, ਕੀ ਨਾਮ ਹੈ?
ਕਲਚਰ ਨੂੰ ਬੜਾਵਾ ਦੇ ਰਹੇ ਆ।
ਹਾਂਜੀ, ਕੀ ਕਹਿਣਾ ਚਾਹੁੰਦੇ?
ਮੇਨਲੀ ਅਸੀਂ ਤੀਆਂ ਦੇ ਤਿਉਹਾਰ ਨਾਲ ਪੰਜਾਬੀ ਕਲਚਰ ਨੂੰ ਅੱਗੇ ਲੈ ਕੇ ਆ ਰਹੇ ਹਾਂ। ਮੇਨਲੀ ਇਹ ਪਿੰਡਾਂ ਦੇ ਵਿੱਚ ਹੁੰਦਾ ਸੀ ਪਹਿਲਾਂ, ਬਹੁਤ ਜ਼ਿਆਦਾ ਵਧੀਆ ਲੈਵਲ 'ਤੇ ਮਨਾਉਂਦੇ ਸੀ, ਲੇਕਿਨ ਉਸ ਚੀਜ਼ ਨੂੰ ਬਾਹਰ ਕੱਢਿਆ, ਸ਼ਹਿਰਾਂ 'ਚੋਂ ਖਤਮ ਹੋ ਗਿਆ ਸੀ ਬਿਲਕੁਲ। ਬੱਚਿਆਂ ਨੂੰ, ਜੋ ਸਾਡੀ ਜਨਰੇਸ਼ਨ ਆ, ਸਾਨੂੰ ਕੁਛ ਨਹੀਂ ਸੀ ਇਸ ਚੀਜ਼ਾਂ ਦਾ ਪਤਾ। ਆਪਣੇ ਬਚਪਨ 'ਚ ਦੇਖਿਆ ਬਸ ਅਸੀਂ ਜੋ ਦੇਖਿਆ ਸਕੂਲਾਂ ਦੇ ਵਿੱਚ, ਆਪਣੀਆਂ ਦਾਦੀਆਂ ਨਾਨੀਆਂ ਤੋਂ, ਆਪਣੇ ਜਿੰਨੇ ਵੀ ਵੱਡੇ ਹੈਗੇ ਨੇ ਘਰ ਦੇ, ਉਹਨਾਂ ਤੋਂ ਦੇਖਿਆ ਸੀ।
ਪਹਿਲਾਂ ਦਰਖਤਾਂ ਤੇ ਪੀਂਘਾਂ ਪਾ ਕੇ ਝੂਟਿਆ ਜਾਂਦਾ ਸੀ, ਪਰ ਅੱਜ ਕੱਲ੍ਹ ਉਹ ਪੀਂਘ ਤਾਂ ਖਤਮ ਹੋ ਗਈ ਮੈਨੂੰ ਲੱਗਦਾ।
ਬਸ ਉਸ ਚੀਜ਼ ਨੂੰ ਅਸੀਂ ਸ਼ਹਿਰਾਂ ਦੇ ਵਿੱਚ ਮੋਡੀਫਾਈ ਕਰਤਾ ਵੀ ਐਟਲੀਸਟ ਉਹ ਨਵੀਂ ਜਨਰੇਸ਼ਨ 'ਚ ਜਾਵੇ ਨਾ, ਉਹ ਖਤਮ ਨਾ ਹੋ ਜਾਵੇ ਵੀ ਇਹ ਤਾਂ ਬਹੁਤ ਪੁਰਾਣਾ ਕਲਚਰ ਹੈ, ਲੋਕ ਬੱਚੇ ਇਹ ਨਾ ਕਹਿਣ। ਸੋ ਅਸੀਂ ਉਹਨੂੰ ਮੋਡੀਫਾਈ ਕਰਕੇ ਆਪਣੇ ਵਧੀਆ ਤਰੀਕੇ ਨਾਲ ਹੋਰ ਐਨਹਾਂਸ ਕਰਤਾ ਇਸ ਤਿਉਹਾਰ ਨੂੰ।
ਤੁਸੀਂ ਹੁਣ ਲਾਉਂਗੇ?
ਕੀ ਕਹਿਣਾ ਚਾਹੁੰਦੇ, ਤੀਆਂ ਦਾ ਤਿਉਹਾਰ ਆਇਆ, ਸਾਵਣ ਦੇ ਮਹੀਨੇ ਤੀਆਂ ਦਾ ਤਿਉਹਾਰ।
ਹਾਂਜੀ, ਮੈਂ ਸਾਰਿਆਂ ਨੂੰ ਇਸ ਮੌਕੇ ਤੇ ਵਧਾਈ ਦੇਣਾ ਚਾਹੁੰਦੀ ਹਾਂ। ਅਸੀਂ ਇਸ ਮੌਕੇ ਤੇ ਸਾਰਿਆਂ ਨੇ ਇਕੱਠੇ ਹੋ ਕੇ ਖੂਬ ਇੰਜੋਏ ਕੀਤਾ ਹੈ ਔਰ ਸਾਰਿਆਂ ਦਾ ਬਹੁਤ ਬਹੁਤ thanks ਔਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। Thank you.
ਕੀ ਹੈ ਜੀ ਜਿਹੜਾ ਆਪਾਂ ਤੀਆਂ ਦਾ ਤਿਉਹਾਰ ਮਨਾਉਂਦੇ?
ਇਹੀ ਮਹੱਤਵ ਹੈ ਕਿ ਆਪਾਂ ਰਲ ਮਿਲ ਕੇ ਸਾਰੇ ਜਣੇ ਤਿਉਹਾਰ ਨੂੰ ਮਨਾਈਏ। ਫਰੈਂਡਸ ਜਿਹੜੀਆਂ ਪੁਰਾਣਾ ਫਰੈਂਡਸ, ਆਪਣਾ ਸਰਕਲ ਔਰ ਜਿਹੜੇ ਕਲਾਸਮੇਟ ਵਗੈਰਾ ਸਾਰੇ ਇਕੱਠੇ ਹੋ ਕੇ ਅਸੀਂ ਛੋਟੇ ਵੱਡੇ ਸਾਰੇ ਸਾਡੇ ਬੱਚੇ ਹੈ, ਸਾਰੇ ਇਕੱਠੇ ਹੋ ਕੇ ਇੰਜੋਏ ਕਰਦੇ ਹਾਂ।
ਤੀਆਂ ਤਿਉਹਾਰ ਭਾਈ ਬਹੁਤ ਵਧੀਆ ਹੋਇਆ। ਸਾਲ ਬਾਅਦ ਤਿਉਹਾਰ ਆਉਂਦਾ, ਕੁੜੀਆਂ ਇਕੱਠੇ ਸਭ ਮਿਲ ਗਈਆਂ, ਬਹਾਨੇ ਨਾਲ ਇਕੱਠੀਆਂ ਹੋ ਗਈਆਂ, ਉਧਰ ਉਧਰ ਹੀ ਸਹੇਲੀਆਂ ਮਿਲ ਗਈਆਂ, ਪਿਆਰ ਹੋ ਗਿਆ ਸਭ ਦਾ, ਸਾਡਾ ਵੀ ਸਤਿਕਾਰ ਹੋ ਗਿਆ ਔਰ ਸਾਡਾ ਵੀ ਉਧਰ ਉਧਰ ਹੀ ਪਿਆਰ ਬਣ ਗਿਆ ਧੀਆਂ ਨਾਲ, ਆਈਆਂ ਨੂੰਹਾਂ ਨਾਲ।
ਕੁੜੀਆਂ ਸਹੇਲੀਆਂ ਇਕੱਠੀਆਂ ਹੋ ਗਈਆਂ, ਕਿਵੇਂ ਦੀ ਖੁਸ਼ੀ ਮਹਿਸੂਸ ਕਰ ਰਹੀਆਂ ਸੀ?
ਬਹੁਤ ਜ਼ਿਆਦਾ।
ਸਾਡੇ ਪਹਿਲੀ ਵਾਰ ਸਰਪੰਚ ਨੇ ਤੀਆਂ ਲਗਵਾਈਆਂ ਨੇ, ਸਾਨੂੰ ਬਹੁਤ ਖੁਸ਼ੀ ਆ। ਸਾਰੀਆਂ ਭੈਣਾਂ ਇਕੱਠੀਆਂ ਹੋਈਆਂ ਨੇ, ਸਾਨੂੰ ਮਾਣ ਆ ਸਾਡੇ ਸਰਪੰਚ ਸਾਹਿਬ ਤੇ। ਸਰਪੰਚ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ।
ਬਹੁਤ ਵਧੀਆ ਲੱਗਿਆ ਜੀ, ਬਹੁਤ ਸੋਹਣਾ। ਬਾਕੀ ਭੈਣਾਂ ਦਾ ਬਹੁਤ ਸਹਿਯੋਗ ਹੈ, ਸਰਪੰਚ ਸਾਹਿਬ ਜੀ ਦਾ ਬਹੁਤ ਸਹਿਯੋਗ ਹੈ, ਬਹੁਤ ਵਧੀਆ ਲੱਗਿਆ ਜੀ।
ਕਿੰਨੇ ਸਮੇਂ ਤੋਂ ਚੱਲ?
ਸਮਾਂ ਬਹੁਤ ਵਧੀਆ, 3-2.5 ਘੰਟੇ ਲੱਗ ਗਏ ਜੀ। ਬਹੁਤ ਵਧੀਆ।
ਕਿਵੇਂ ਦੇਖਦੇ ਹੋ ਇਹ ਤਿਉਹਾਰ ਨੂੰ, ਸਾਲ ਬਾਅਦ ਆਉਂਦਾ ਹੈ?
ਸਾਲ ਬਾਅਦ, ਹਾਂ, ਇਹ ਹੁਣ ਤਾਂ ਸਾਲ ਬਾਅਦ ਇਹੀ ਦੇਖਣ ਨੂੰ ਮਿਲਦਾ ਜੀ।
ਭੈਣਾਂ 'ਚ ਕਿਵੇਂ ਲੱਗਿਆ ਜਿਵੇਂ?
ਹਾਂ, ਭੈਣਾਂ ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਵਿਚਰੇ।
ਸਾਰੇ ਖੁਸ਼।
ਤੂੰ ਹੀ ਕਹਿੰਦੇ ਹੁਣ।
ਬੋਲ।
ਨਹੀਂ।